ਸਰਕਾਰ ਜਿਹੜੀ ਆ ਬੁਖਲਾਹਟ ਦੇ ਵਿੱਚ ਆਈ ਹੋਈ ਆ ਭਗਵੰਤ ਮਾਨ ਦੀ।
ਪੂਰੇ ਦੇਸ਼ ਦੇ ਵਿੱਚ ਸਾਡੀ ਜਥੇਬੰਦੀ ਚੱਲ ਰਹੀ ਆ। ਇਹਨਾਂ ਨੂੰ ਪਤਾ ਲੱਗ ਜੂ ਕਿ ਹੱਥ ਸਾਡੇ ਕਿਹਦੇ ਨਾਲ ਜੁੜੇ ਆ।
ਇੱਥੇ ਕਈ ਆਏ ਆ ਤੇ ਕਈ ਚਲੇ ਗਏ ਆ। ਪਿਛਲੀਆਂ ਸਰਕਾਰਾਂ ਤੋਂ ਕੋਈ ਸੇਧ ਲੈਣੀ ਚਾਹੀਦੀ ਆ ਭਗਵੰਤ ਮਾਨ ਨੂੰ।
ਇਹ ਜਿਹੜੇ ਲੋਕਾਂ ਨੂੰ ਅਸੀਂ ਵੋਟਾਂ ਪਾਉਂਦੇ ਆ, ਘੱਟੋ ਘੱਟ ਉਹਨਾਂ ਨੂੰ ਇਹ ਗੱਲ ਤੇ ਪੁੱਛੀ ਜਾਵੇ ਕਿ ਤੁਸੀਂ ਕਰ ਕੀ ਰਹੇ ਆ। ਕਹਿਣਾ ਇਹ ਕਿ ਸਰਕਾਰ ਕੋਈ ਵੀ ਹੋਵੇ, ਲੋਕ ਆਂਹਦੇ ਆ ਕਿ ਮਾਈ ਬਾਪ ਹੁੰਦੀ ਸਰਕਾਰ, ਪਰ ਇਹ ਭਗਵੰਤ ਮਾਨ ਦੀ ਸਰਕਾਰ ਮੁਗਲ ਸਾਮਰਾਜ ਤੇ ਅੰਗਰੇਜ਼ ਸਾਮਰਾਜ ਨੂੰ ਵੀ ਪਿੱਛੇ ਪਾ ਗਈ ਆ। ਕਿਉਂਕਿ ਜਦੋਂ ਅਸੀਂ ਲਗਾਤਾਰ ਕਹਿ ਰਹੇ ਆ ਕਿ ਸਵਾਲ ਜਵਾਬ ਦਿਓ, ਜਦੋਂ ਮੁੱਖ ਮੰਤਰੀ ਇਹ ਗੱਲ ਕਹਿੰਦਾ ਸੀ ਕਿ ਤੁਸੀਂ ਸਵਾਲ ਜਵਾਬ ਲੀਡਰਾਂ ਨੂੰ ਪੁੱਛੋ, ਪਰ ਜਦੋਂ ਲੀਡਰਾਂ ਨੂੰ ਸਵਾਲ ਜਵਾਬ ਪੁੱਛਣ ਗਏ ਆ ਤੇ ਲਾਠੀ ਚਾਰਜ ਹੋਇਆ।
ਤੁਹਾਡਾ ਕਹਿਣਾ ਕਿ ਭਗਵੰਤ ਮਾਨ ਨੇ ਹੀ ਸਿਖਾਇਆ ਸੀ ਤੁਹਾਨੂੰ ਸਵਾਲ ਜਵਾਬ?
ਹਾਂ, ਭਗਵੰਤ ਮਾਨ ਨੇ ਸਿਖਾਇਆ ਗਿਣ ਲਓ ਜਾਂ ਦੁਨੀਆ ਜਾਗਰਤ ਹੋ ਗਈ ਆ। ਲੋਕਾਂ ਵੇਖਿਆ ਕਿ ਜਿਹੜੇ ਲੋਕਾਂ ਨੂੰ ਅਸੀਂ ਵੋਟਾਂ ਪਾਉਂਦੇ ਆ, ਘੱਟੋ ਘੱਟ ਉਹਨਾਂ ਨੂੰ ਇਹ ਗੱਲ ਤੇ ਪੁੱਛੀ ਜਾਵੇ ਕਿ ਤੁਸੀਂ ਕਰ ਕੀ ਰਹੇ ਆ। ਜਦੋਂ ਸਵਾਲ ਜਵਾਬ ਪੁੱਛਣ ਗਏ ਆ, ਬਹੁਤ ਗਿਣਤੀ ਲਾਠੀ ਚਾਰਜ ਹੋਇਆ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਗੁਰਦਾਸਪੁਰ, ਤਰਨਤਾਰਨ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ। ਦੂਜੇ ਬੰਨੇ ਜੋ ਅੱਜ ਪੁਤਲਾ ਫੂਕ ਰਹੇ ਆ, ਜਸਵਿੰਦਰ ਸਿੰਘ ਜੀ ਲੌਂਗੋਵਾਲ, ਭਾਰਤੀ ਏਕਤਾ ਆਜ਼ਾਦ ਦੇ ਪ੍ਰਧਾਨ, ਤੇ ਉਹਦੇ ਨਾਲ ਕਾਫੀ ਹੋਰ ਸਿੰਘ, ਜਦੋਂ ਧਰਨਾ ਚੁੱਕਿਆ ਗਿਆ, ਸਾਰੀ ਗੱਲਬਾਤ ਹੋ ਗਈ, ਅੰਮ੍ਰਿਤਸਰ ਤੋਂ ਚੈਨਲ ਚੱਲ ਰਿਹਾ ਸੀ। ਜਦੋਂ ਸਾਰੀ ਗੱਲਬਾਤ ਹੋਈ ਤੇ ਉੱਠਦਿਆਂ ਉੱਠਦਿਆਂ ਐਸਾ ਪੁਲਿਸ ਵਾਲਿਆਂ ਨੇ ਝਗੜਾ ਪਾਇਆ ਤੇ ਉਹਨਾਂ ਬੰਦਿਆਂ ਨੂੰ ਫੇਰ ਅੰਦਰ ਕੀਤਾ। ਜੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਸਵਿੰਦਰ ਸਿੰਘ ਲੌਂਗੋਵਾਲ ਨੂੰ ਜਲਦ ਤੋਂ ਜਲਦ ਬਾਹਰ ਲਿਆਂਦਾ ਜਾਵੇ, ਨਹੀਂ ਤੇ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਐਕਸ਼ਨ ਹੋਣਗੇ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਗਿਆ ਕਿ ਸੰਗਰੂਰ, ਅੰਮ੍ਰਿਤਸਰ ਐਸਐਸਪੀ ਦਫ਼ਤਰਾਂ ਦਾ ਵੱਡੀ ਪੱਧਰ ਤੇ ਘਿਰਾਓ ਹੋਊਗਾ। ਪੂਰੇ ਦੇਸ਼ ਦੇ ਵਿੱਚ ਸਾਡੀ ਜਥੇਬੰਦੀ ਚੱਲ ਰਹੀ ਆ। ਇਹਨਾਂ ਨੂੰ ਪਤਾ ਲੱਗ ਜੂ ਕਿ ਹੱਥ ਸਾਡੇ ਕਿਹਦੇ ਨਾਲ ਜੁੜੇ ਆ। ਕਿਸਾਨ ਮਜ਼ਦੂਰ ਹਮੇਸ਼ਾ ਲੋਕਾਂ ਦੀ ਲੜਾਈ ਲੜਦਾ ਤੇ ਲੜਦਾ ਰਹੂਗਾ।
ਕਿਸਾਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ। ਇਸ ਟਾਈਮ ਅਸੀਂ ਜਿਹੜਾ ਇਹ ਪੁਤਲਾ ਫੂਕਿਆ ਵਾ, ਸਰਕਾਰ ਜਿਹੜੀ ਆ ਬੁਖਲਾਹਟ ਦੇ ਵਿੱਚ ਆਈ ਹੋਈ ਆ ਭਗਵੰਤ ਮਾਨ ਦੀ। ਇੱਕ ਬੰਨੇ ਕਮਿਟਮੈਂਟ ਕੀਤੀ ਜਾ ਰਹੀ ਆ ਕਿ ਆਗੂਆਂ ਨੂੰ ਰਿਹਾ ਕੀਤਾ ਜਾਊਗਾ, ਕੁਝ ਕਰ ਦਿੱਤੇ ਆ, ਪਰ ਉਸ ਤੋਂ ਬਾਅਦ ਵੀ ਜਿਹੜਾ ਵਾ ਇਹ ਬੇਭਰੋਸਗੀ ਦੇ ਵਿੱਚ ਆਣ ਕੇ ਭਰੋਸੇ ਨੂੰ ਤੋੜ ਕੇ ਤੇ ਸੰਗਰੂਰ ਦੇ ਵਿੱਚੋਂ ਸਾਡੇ 40-45 ਆਗੂ ਰਾਤ ਦੇ ਚੁੱਕ ਕੇ ਜਿਹੜੇ ਜੇਲ੍ਹੀਂ ਪਾਏ ਹੋਏ ਆ, ਉਹਦੇ ਖਿਲਾਫ ਜਿਹੜਾ ਵਾ ਧਰਨਾ ਆਪਾਂ ਪੂਰੇ ਪੰਜਾਬ 'ਚ ਪੁਤਲਾ ਫੂਕਿਆ ਗਿਆ ਵਾ। ਔਰ ਜੇਕਰ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਐਸਐਸਪੀ ਦਫ਼ਤਰਾਂ ਦੇ ਵਿੱਚ ਪੱਕੇ ਮੋਰਚੇ ਜਿਹੜੇ ਉਹ ਲੱਗਣਗੇ। ਇਸ ਕਰਕੇ ਭਗਵੰਤ ਮਾਨ ਦੀ ਸਰਕਾਰ ਥੋੜਾ ਜਿਹਾ ਜ਼ਮੀਨ ਤੇ ਆਵੇ, ਹਵਾ 'ਚ ਨਾ ਉੱਡੇ। ਇੱਥੇ ਕਈ ਆਏ ਆ ਤੇ ਕਈ ਚਲੇ ਗਏ ਆ। ਪਿਛਲੀਆਂ ਸਰਕਾਰਾਂ ਤੋਂ ਕੋਈ ਸੇਧ ਲੈਣੀ ਚਾਹੀਦੀ ਆ ਭਗਵੰਤ ਮਾਨ ਨੂੰ। ਤੁਸੀਂ ਲੋਕਾਂ ਦੇ ਸਵਾਲਾਂ ਜਵਾਬਾਂ ਤੋਂ ਨਹੀਂ ਭੱਜ ਸਕਦੇ। ਇਹ ਨਹੀਂ ਵੀ ਤੁਸੀਂ ਜੋ ਮਰਜ਼ੀ ਕਹੀ ਜਾਓ ਤੇ ਲੋਕ ਤੁਹਾਨੂੰ ਸਵਾਲ ਨਾ ਪੁੱਛਣ। ਇਸ ਕਰਕੇ ਇੱਥੇ ਜਿਹੜਾ ਵਾ ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਪੁਤਲਾ ਫੂਕਿਆ ਗਿਆ ਵਾ।
ਹੋਏਗਾ ਜੇ ਨਾ ਰਿਹਾ ਕੀਤੇ ਜਾਂਦਾ?
ਅਗਲਾ ਐਕਸ਼ਨ, ਜੇ ਅੱਜ ਨੂੰ ਰਿਹਾ ਨਹੀਂ ਕੀਤਾ ਜਾਂਦਾ ਤੇ ਕੱਲ ਨੂੰ ਸੰਗਰੂਰ ਤੇ ਅੰਮ੍ਰਿਤਸਰ ਦੇ ਐਸਐਸਪੀ ਦੇ ਪੱਕਾ ਮੋਰਚਾ ਲੱਗੂਗਾ। ਉਹ ਤੋਂ ਅਗਲੇ ਬੰਨੇ ਪੂਰੇ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਜਿਹੜੇ ਉਹ ਮੋਰਚੇ ਲੱਗਣਗੇ।